ਹਾਂਜੀ, welcome ਆ ਤੁਹਾਡਾ ਆਪਣੀ ਨਵੀਂ ਵੀਡੀਓ 'ਚ। ਅੱਜ ਆਪਾਂ ਗੱਲ ਕਰਾਂਗੇ ਸਪਰੇਅ ਵਾਲੇ ਪੰਪ ਦੀ, ਬਈ ਜਿਹੜਾ ਡਰਮ ਤਿਆਰ ਕਰਾਉਣਾ ਆਪਾਂ, ਸਸਤਾ ਕਿਵੇਂ ਤਿਆਰ ਹੁੰਦਾ ਗਾ। ਤੇ ਆਪਾਂ ਆਹ ਡਰਮ ਤਿਆਰ ਕੀਤਾ। ਆਹ ਟੈਂਕੀ ਆਪਣੇ ਕੋਲ ਪੁਰਾਣੀ ਪਈ ਸੀ ਡੀਜ਼ਲ ਵਾਲੀ, ਆ ਹੈਗੀ ਆ 1500 ਤੋਂ 1600 litre ਵਾਲੀ। ਤੇ ਆਹ ਲਿਆ ਕੇ ਲਾ ਲਿਆ ਆਪਾਂ 8-9 ਹਜ਼ਾਰ ਦਾ ਪੰਪ। ਤੇ 8000 ਆਪਣਾ ਲੱਗਿਆ ਪੁਲੀਆਂ ਤੇ, ਕਰਾਸ ਤੇ, ਆਹ ਫਰੇਮ ਬਣਾਉਣ ਤੇ, ਮਿਸਤਰੀ ਲੈ ਗਿਆ ਲੇਬਰ ਆਪਣੇ ਤੋਂ। ਤੇ ਉਦੂੰ ਬਾਅਦ ਆਹ ਵਿੱਚੋਂ ਪੋਰਸ਼ਨ ਵੰਡੇ ਵੇ ਆ ਪਹਿਲਾਂ ਤੇਲ ਵਾਲੀ ਟੈਂਕੀ ਦੇ ਆਪਣੀ ਦੇ, ਤੇ ਵਿੱਚ ਰੰਗ ਰੁੰਗ ਹਜੇ ਆਪਾਂ ਮਰਾਇਆ ਨਹੀਂ। 6000 ਦੇ ਆਪਣੇ ਪੈ ਗਏ ਸੀ ਟਾਇਰ। ਤੇ ਆਹ ਸਿੰਪਲ ਆਪਾਂ ਦੋ ਗੰਨਾਂ ਵਾਲਾ ਤਿਆਰ ਕੀਤਾ ਸੀ ਸੀਟਾਂ ਲਾ ਕੇ, ਬਈ ਸੀਟਾਂ ਤੇ ਬੰਦਾ ਬਹਿ ਜਾਂਦਾ ਤੇ ਸਪਰੇਅ ਕਰੀ ਜਾਂਦਾ। ਹੁਣ ਬੂਟੇ ਉੱਚੇ ਹੋ ਗਏ, ਜਾਂ ਤਾਂ ਆਪਾਂ ਨੂੰ ਸੀਟਾਂ ਉੱਚੀਆਂ ਕਰਾਉਣੀਆਂ ਪੈਣੀਆਂ ਸੀ, ਫਿਰ ਆਪਾਂ ਆਹ ਲਵਾਈਆਂ ਪਾਈਪਾਂ ਹੁਣ ਸੱਤ ਸੱਤ ਨਿਊਜ਼ਲਾਂ ਇਹਨਾਂ ਦੇ। ਤੇ ਆਹ ਤਿਆਰ ਕੀਤਾ 2500 3000 ਚ ਜੁਗਾੜ ਆਪਾਂ। ਹੁਣ ਇਹਨਾਂ ਨਾਲ ਪੂਰਾ ਪ੍ਰੈਸ਼ਰ ਅੱਗੇ ਵੀਡੀਓ 'ਚ ਵੀ ਵਿਖਾਵਾਂਗੇ ਤੁਹਾਨੂੰ, ਇਹਦਾ ਪ੍ਰੈਸ਼ਰ ਕਿੰਨਾ ਬਣਦਾ ਹੈਗਾ। ਤੇ ਇਹਦੇ 'ਚ ਹੁਣ ਆਪਾਂ ਫਿਲਟਰ ਤਿਆਰ ਕਰੀ ਜਾਂਦੇ ਹਾਂ, ਉਹ ਵੀ ਵਿਖਾਉਂਦੇ ਹਾਂ ਤੁਹਾਨੂੰ ਵੀਡੀਓ 'ਚ ਆਪਦਾ ਹੀ, ਜਿਹੜਾ ਇਹਦੇ ਵਿੱਚ ਰੱਖਾਂਗੇ, ਚਾਰ ਪੰਜ ਉਂਗਲਾਂ ਪਾਣੀ ਛੱਡ ਦੂਗਾ ਥੱਲੇ। ਤੇ ਜੇ ਇੱਦਾਂ ਵਾਲਾ ਆਪਾਂ ਸੇਮ ਡਰਮ ਲੈਂਦੇ ਸੀ ਰਬੜ ਦੀ ਟੈਂਕੀ ਵਾਲਾ, ਇੱਥੇ ਪਤਾ ਕੀਤਾ ਸੀ ਆਪਾਂ, ਪੁਰਾਣਾ ਡਰਮ ਲੈਣਾ ਸੀਗਾ, ਉਹ ਆਪਾਂ ਨੂੰ ਪੈਂਦਾ 80,000 ਰੁਪਏ ਦਾ। ਮੰਨ ਕੇ ਚੱਲੋ 25,000 ਰੁਪਏ ਤੇ ਖਰਚਾ ਆਇਆ, ਟੈਂਕੀ ਆਪਣੀ ਘਰੋਂ ਲੱਗ ਗਈ। ਟੈਂਕੀ ਆਪਣੀ ਪੁਰਾਣੀ ਲਈ ਹੋਈ ਸੀ, 5-7 ਹਜ਼ਾਰ ਦੀ ਆਈ ਸੀ ਉਦੋਂ, 10-11 ਸਾਲਾਂ ਦੀ ਗੱਲ ਆ ਉਹ। ਤੇ ਇੱਦਾਂ ਡਰਮ ਤਿਆਰ ਕਰ ਸਕਦੇ ਹਾਂ ਆਪਾਂ। ਸਮਾਨ ਜ਼ਿਆਦਾਤਰ ਆਪਣੇ ਕੋਲ ਘਰੇ ਪਈਆਂ ਹੀ ਹੁੰਦੀਆਂ ਪੁਲੀਆਂ ਪਲੀਆਂ, ਜੇ ਕੋਈ ਲੋੜ ਆ ਬੰਦਾ ਕਬਾੜ ਚੋਂ ਲੈ ਲੈਂਦਾ ਚੀਜ਼। ਤੇ ਆਹ ਜੁਗਾੜ ਆ, ਬਾਗ ਵਾਸਤੇ ਰੱਖਣਾ ਆਪਾਂ ਇਹਨੂੰ ਸਪੈਸ਼ਲ ਡਰਮ ਨੂੰ। ਪੂਰਾ ਜਿਹੜਾ ਚੰਗਾ ਕੰਪਨੀ ਦਾ ਡਰਮ ਹੁੰਦਾ, ਉਹਦੇ ਜਿੰਨਾ ਕੰਮ ਦਿੰਦਾ। ਪਾਈਪ ਸਟੀਲ ਦੀਆਂ ਲਵਾਈਆਂ ਆਪਾਂ ਨਿਊਜ਼ਲਾਂ, ਆਹ ਪਾਈਪ ਸਟੀਲ ਦੀ ਆ, ਆਹ ਪਿੱਤਲ ਦੀਆਂ ਆ ਗਈਆਂ। ਆਹ 50 ਰੁਪਈਆਂ ਦੀ ਇੱਕ ਆਈ ਆਪਾਂ ਨੂੰ। ਤੇ ਬਾਕੀ ਆਹ ਸਟੀਲ ਦੀ ਆ, ਨਾ ਜਰ ਪਵੇ ਨਾ ਵਾਸਤਾ। ਤੇ ਜਿਹੜਾ ਟੈਂਕੀ ਹੈਗੀ ਲੋਹੇ ਦੀ, ਇਹਦੇ ਵਿੱਚ ਪ੍ਰਾਈਮਰ ਮਰਾ ਦਾਂਗੇ ਬਈ ਜਰ ਵੀ ਨਾ ਉੱਡੇ ਕਰੇ। ਬਾਕੀ ਆਹ ਸਮਾਨ ਬਣਾ ਲਿਆ, ਇੱਧਰ ਗੰਨਾ ਰੱਖਣ ਨੂੰ ਵੈਲਡ ਕਰਾ ਲਿਆ ਆਪਾਂ। ਤੇ ਇੱਧਰ ਕਰਾਸ ਟੰਗਣ ਵਾਲਾ ਹੋ ਗਿਆ। ਤਿੰਨ ਇਹਨਾਂ ਦੇ ਵਧੀਆ ਚੱਲਦੀਆਂ ਪਾਈਪਾਂ, ਜੇ ਤਿੰਨੇ ਹੀ ਚਲਾਉਣੀਆਂ ਹੋਣ ਜੇ ਆਪਾਂ। ਪਰ ਇੱਕ ਆਪਾਂ ਉੱਥੇ ਨੀਚੇ ਲਾਤੀ ਬਈ ਦਵਾਈ ਮਿਕਸ ਕਰਨ ਵਾਸਤੇ। ਤੇ ਆਹ ਕਰਾਸ ਹੁਣ ਮਹਿੰਦਰੇ ਟਰੈਕਟਰ ਮਗਰ ਪਾ ਲਈਦਾ ਤੇ ਪੂਰੀ ਵਧੀਆ ਸਪਰੇਅ ਕਰਦਾ। ਆਹ ਆਪਾਂ ਘਰੇ ਫਿਲਟਰ ਤਿਆਰ ਕੀਤਾ ਗਾ, ਇਹਦੇ ਨਾਲ ਡਰਮ ਵਿੱਚੋਂ ਪਾਣੀ ਖਿੱਚਿਆ ਕਰਾਂਗੇ। 5 ਇੰਚੀ ਪਾਈਪ ਆ, ਦੋਵੇਂ ਸਾਈਡ ਆਪਾਂ ਢੱਕਣ ਚੜ੍ਹਾ ਦੇਣੇ ਆ ਇਹਦੇ। ਤੇ ਜਿਹੜਾ ਨਵਾਂ ਜੁਗਾੜ ਕੀਤਾ, ਫੁਹਾਰਾ ਚੈੱਕ ਕਰੋ ਤੁਸੀਂ। ਨਾਲੇ ਟਰੈਕਟਰ ਨਾਰਮਲ ਰੇਸ ਤੇ ਚੱਲੀ ਜਾਂਦਾ ਗਾ ਤੇ ਪੂਰਾ ਫੁੱਲ ਪਾਣੀ ਸੁੱਟਦੀਆਂ ਨੋਜ਼ਲਾਂ ਦੂਰ ਦੂਰ ਤੱਕ। ਆਹ ਥੱਲੜੀਆਂ 'ਚ ਇੱਕ ਦੋਵਾਂ 'ਚ ਕਚਰਾ ਆਇਆ ਸੀ, ਆਹ ਸਾਫ਼ ਕਰ ਦਾਂਗੇ ਆਪਾਂ। ਤੇ ਯਾਨੀ ਕਿ ਜਿਹੜਾ ਇੱਕ ਡਰਮ ਆਪਾਂ ਲਿਆਂਦਾ ਸੀ ਟੈਸਟਿੰਗ ਵਾਸਤੇ 70-80 ਹਜ਼ਾਰ ਦਾ ਸੀਗਾ, ਉਹਦੇ ਨਾਲੋਂ ਵੀ ਜ਼ਿਆਦਾ ਪ੍ਰੈਸ਼ਰ ਬਣਦਾ ਪਿਆ ਇਸ ਟਾਈਮ।
ਤੇ ਘੱਟ ਰੇਟ 'ਚ ਪੂਰਾ ਵਧੀਆ ਡਰਮ ਤਿਆਰ ਹੋ ਗਿਆ ਆਪਣਾ। ਮੰਨ ਕੇ ਚਲੋ ਸਾਰਾ 25-30 ਹਜ਼ਾਰ ਖਰਚਾ ਆਇਆ ਗਾ, ਮੋਟਾ ਮੋਟਾ ਹਿਸਾਬ ਲਾਈਏ, ਤੇ ਕੰਮ ਆਪਾਂ ਨੂੰ ਇਹਨੇ ਪੂਰਾ ਫੁੱਲ ਦੇਣਾ ਗਾ ਡਰਮ ਨੇ। ਤੇ ਆਹ ਚੱਕਰ ਆ, ਆਪਾਂ ਵੀ ਆਪਦਾ ਘਰੇ ਤਿਆਰ ਕਰ ਲਈਏ, ਨਵੇਂ ਲਿਆਉਣ ਨਾਲੋਂ ਆਹ ਚੀਜ਼ ਦਾ ਫਾਇਦਾ ਰਹਿੰਦਾ ਗਾ ਆਪਾਂ ਨੂੰ।